ਟਰੈਕ ਦੇ ਉੱਪਰ ਐਮ ਵੀ ਮੋਟਰ ਵਹੀਕਲ ਇਨਸਪੈਕਟਰ ਹਨ ਠੀਕ ਹੈ ਅੱਜ ਪਾਸਿੰਗ ਕੀਤੀ ਜਾ ਰਹੀ ਹੈ ਕਿਹੜੇ ਕਿਹੜੇ ਦਿਨ ਨੇ ਤੇ ਕੀ ਟਾਈਮ ਹੈ ਵੀ ਐਕਚੁਅਲੀ ਮੋਟਰ ਵਹੀਕਲ ਇਨਸਪੈਕਟਰ ਦੀ ਜੀ ਇੱਕ ਪੋਸਟ ਹੈ ਜਿਹੜੀ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਕੈਟਰ ਕਰ ਰਹੀ ਹੈ ਉਹਨਾਂ ਕੋਲ ਹੁਸ਼ਿਆਰਪੁਰ ਤੋਂ ਇਲਾਵਾ ਤਿੰਨ ਜ਼ਿਲ੍ਹੇ ਹੋਰ ਵੀ ਹੈ ਦੁਆਬਾ ਰੀਜਨ ਦੇ ਵਿੱਚ ਸੋ ਇਸ ਪਿਛਲੇ ਹਫ਼ਤੇ ਦੇ ਵਿੱਚ ਸਿਰਫ ਇੱਕ ਦਿਨ ਸਾਨੂੰ ਮਿਲਦਾ ਹੈ ਉਹਦੇ ਵਿੱਚ ਵੀ स्लॉट ਜਿਹੜੇ ਫਿਕਸ ਹੋ ਗਏ ਟਾਈਮ ਜਿਹੜੇ ਵਰਕਿੰਗ ਆਵਰ ਹੈ ਜੋ ਪੰਜਾਬ ਸਰਕਾਰ ਦੇ 9 ਤੋਂ ਲੈ ਕੇ 5 ਤੱਕ ਇਸ ਦੌਰਾਨ ਸਾਰਾ ਕੰਮ ਕੀਤਾ ਜਾਂਦਾ ਹੈ ਜੇ ਇਹਦੇ ਵਿੱਚ ਕਾਫੀ ਪਬਲਿਕ ਦੇਖੇ ਨੇ ਪਰੇਸ਼ਾਨ ਵੀ ਹੁੰਦੀ ਇਹਨਾਂ ਕਿ ਇੱਕ ਦਿਨ ਆ ਉੱਥੇ ਟਾਈਮ ਕਾਫੀ ਰੱਜ ਪਿਆ ਹੋਇਆ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਹੈੱਡਕ quartਰ ਦੇ ਨਾਲ ਲਗਾਤਾਰ ਰਾਪਟੇ ਦੇ ਵਿੱਚ ਕਿਤੇ ਐਮਵੀਏ ਇੱਕ ਡੈਡੀਕੇਟਿਡ ਐਮਵੀਏ ਇੱਥੇ ਅਪਾਇੰਟ ਕੀਤਾ ਜਾਵੇ ਜਿਹੜਾ ਕਿ ਪੂਰਾ ਹਫਤਾ ਹੁਸ਼ਿਆਰਪੁਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ ਉਹ ਰੈਗੂਲਰ ਸਾਡਾ ਜੋ ਵੀ ਗਲਬਤ ਹੁੰਦੀ ਹੈ ਰੱਗ-ਬੱਗ ਰੋਜ਼ ਹੀ ਵੀਸੀ ਹੁੰਦੀ ਹੈ ਸੀ ਦੋ ਚਾਰ ਦਿਨ ਬਾਅਦ ਮਾਨ ਜੋਗ STC ਸਾਹਿਬ ਨੂੰ ਇਹਦੇ ਬਾਰੇ آگਾਹ ਕਰਵਾ ਰਹੇ ਹਾਂ ਕਿ ਅਸੀਂ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਇੱਕ ਡੈਡੀਕੇਟਿਡ ਸਿਰਫ ਹੁਸ਼ਿਆਰਪੁਰ ਜ਼ਿਲ੍ਹੇ ਵਾਸਤੇ ਇੱਕ ਐਮਵੀਏ ਦਿੱਤਾ ਜਾਵੇ ਤਾਂ ਕਿ ਪਬਲਿਕ ਨੂੰ ਅਸੁਵਿਧਾ ਤੋਂ ਬਚਾਇਆ ਜਾ ਸਕੇ ਸਹੂਲਤ ਮਿਲ ਸਕੇ ਲੋਕਾਂ ਨੂੰ ਸਰ ਇੱਕ ਜਿਹੜਾ ਟਰੈਕ ਨਾ ਹੈਗਾ ਹੁਸ਼ਿਆਰਪੁਰ ਦਾ ਉੱਤੇ ਕਾਫੀ ਰਸ਼ ਦੇਖਣ ਨੂੰ ਮਿਲਿਆ ਕਾਰਨ ਬੇਸਿਕਲੀ ਹੋ ਗਿਆ ਜਿਹੜੀ ਆਪਾਂ ਗੱਲ ਕੀਤੀ ਹੈ ਜੇ ਕਿ ਇੱਕ ਐਮਵੀਆ ਜਿਹੜਾ ਹਫਤੇ ਦੇ ਵਿੱਚ ਇੱਕ ਦਿਨ ਆਂਦਾ ਵਾ ਤੇ स्लॉट्स ਜਿਹੜੇ ਆ ਉਹ ਵੀ ਪਰ ਦਿਨ ਦੇ ਫਿਕਸ ਹੋ ਗਏ ਆ ਨੇਚਰਲੀ ਉਹਦੇ ਨਾਲ ਕਯੂਇੰਗ ਜਿਹੜੀ ਬਹੁਤ ਲੰਬੀ ਹੋ ਗਈ ਹੈ ਤਾਂ ਲੋਕਾਂ ਨੂੰ ਵੇਟ ਕਰਨੀ ਪੈ ਰਹੀ ਹੈ ਉਹਦਾ ਇਲਾਜ ਇਹੀ ਹੈ ਕਿ ਸਾਨੂੰ ਇੱਕ ਡੈਡੀਕੇਟਿਡ ਐਮਵੀਆ ਮਿਲੇ ਉਹਦੇ ਲਈ ਆਪਾਂ ਯਤਨਸ਼ੀਲ ਨਾ ਤੇ ਜ਼ਿਕਰ ਮੋਟਰ ਵਹੀਕਲ ਇਨਸਪੈਕਟਰ ਦੀ ਗੱਲ ਕੀਤੀ ਜਾਵੇ ਤਾਂ ਉਹ ਲੋਕਾਂ ਨਾਲ ਕਾਫੀ ਰੋਕੜੀ ਗੱਲ ਕਰ ਰਿਹਾ ਵੀ ਸਵੇਰ ਕਰ ਰਿਹਾ ਤੇ ਇਹਦੇ ਬਾਰੇ ਕੀ ਚੋਣ ਮੈਂ ਇਹ ਅਸੀਂ ਕੋਪੜਤਾਲ ਕਰਾਵਾਂਗੇ ਜੀ ਉੱਥੇ ਲੋਕਾਂ ਨੂੰ ਵੀ ਪੁੱਛਾਂਗੇ ਤੁਸੀਂ ਵੀ ਜੋ ਵਰਜਨ ਦਿੱਤਾ ਹੈ ਇਹ ਮੇ ਨੂੰ ਨਾ ਕਿ ਉਹਨਾਂ ਨੂੰ ਵੀ ਪੁੱਛਾਂਗੇ ਔਰ ਬੰਦੀ ਕਾਰਵਾਈ ਕਰਾਂਗੇ ਉੱਤੇ